ਪੰਜਾਬ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਦਰਅਸਲ 19 ਕਿਲੋ ਚਿੱਟਾ, ਜਿਹਦਾ ਮੁੱਲ ਜੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਦੇਖਿਆ ਜਾਵੇ ਤਾਂ 95 ਕਰੋੜ ਰੁਪਈਆ ਆ, ਉਹ ਫੜਿਆ ਗਿਆ। ਔਰ ਇਹਦੇ ਨਾਲ ਹੈਰਾਨੀ ਹੋਈ ਕਿ ਜਿਨ੍ਹਾਂ ਕੋਲੇ ਚਿੱਟਾ ਫੜਿਆ ਗਿਆ ਤੇ ਉਹਨਾਂ ਦੇ ਕੋਲੋਂ ਤਕਰੀਬਨ ਤਕਰੀਬਨ 23 ਲੱਖ ਦੀ ਡਰੱਗ ਮਨੀ ਵੀ ਆ ਔਰ ਕਈ ਅਸਲਾ, ਡਰੋਨ ਆਦਿ ਮਿਲੇ ਨੇ। ਉਹ ਮੁੰਡੇ ਸਿਰਫ ਤੇ ਸਿਰਫ 12ਵੀਂ ਪਾਸ ਹੈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪੰਜਾਬ ਕਿਸ ਤਰੀਕੇ ਦੇ ਨਾਲ ਇਸ ਗਲਤਾਨ ਦੇ ਵਿੱਚ ਫਸ ਚੁੱਕਾ ਆ। ਪਰ ਪੰਜਾਬ ਪੁਲਿਸ ਨੂੰ ਇਹ ਵੱਡੀ ਕਾਰਵਾਈ ਕਰਦੇ ਆ, ਇੰਟੈਲੀਜੈਂਸ ਪੁਲਿਸ ਨੂੰ ਇਨਪੁਟ ਮਿਲਦੀ ਹੈ ਤੇ ਉਸ ਤੋਂ ਬਾਅਦ ਇਹ ਵੱਡੀ ਫੜੋ ਹੁੰਦੀ ਹੈ। ਅੰਮ੍ਰਿਤਸਰ ਦੇ ਵਿੱਚ 19 ਕਿਲੋ ਹੈਰੋਇਨ ਤੇ ਦੋ ਮੁੰਡੇ ਜਿਹੜੇ ਸਿਰਫ ਤੇ ਸਿਰਫ 12ਵੀਂ ਪਾਸ ਹੈ, ਉਹਨਾਂ ਨੇ ਧੰਦਾ ਬਣਾ ਰੱਖਿਆ ਸੀਗਾ। 95 ਕਰੋੜ ਦੀ ਹੈਰੋਇਨ ਹੈ, 23 ਲੱਖ ਰੁਪਈਆ ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਕਈ ਪਿਸਟਲ ਜਿਹੜੇ ਨੇ, auto range German made pistol ਮਿਲੇ ਨੇ। ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਡਰੋਨ ਤੇ ਨੋਟ ਗਿਣਨ ਵਾਲੀ ਮਸ਼ੀਨ, ਤੇ ਤੁਸੀਂ ਦੇਖੋ ਵੀ ਇੱਕ ਬੰਨੇ ਕੰਡਾ ਜਿਹਦੇ ਨਾਲ ਗ੍ਰਾਮੀਆਂ ਮਿਣ ਮਿਣ ਕੇ ਪਿੰਡਾਂ 'ਚ ਵਰਤਦਾ ਇਹ ਕਹਿਰ। ਸੋ ਪੰਜਾਬ ਦੇ ਵਿੱਚ ਵੱਡੀ ਕਹਿ ਲਈਏ ਕਿ ਅਪਡੇਟ ਆ, ਬਹੁਤ ਵੱਡਾ ਚਿੱਟਾ ਜਿਹਦੀ ਮਾਰਕੀਟ ਦੇ ਵਿੱਚ ਕੀਮਤ ਜੇ ਕਹੀਏ 95 ਕਰੋੜ ਰੁਪਈਆ ਔਰ 23 ਲੱਖ ਰੁਪਏ ਦੀ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਹੋਈ ਆ। ਸੋ ਇਹਦੇ ਬੜੇ ਵੱਡੇ ਕੀ ਮੈਂਬਰ ਜਿਹੜੇ ਨੇ, US based drug smuggler ਆ ਮਨਪ੍ਰੀਤ ਸਿੰਘ ਮੰਨੂ, ਇੱਕ ਹੈਗਾ ਮੋਹਾਵਾ ਬੇਸਡ, ਅਰੈਸਟਡ ਕੀਤੇ ਗਏ ਨੇ। ਮਨਪ੍ਰੀਤ ਅਰੈਸਟ ਹੋਇਆ ਆ ਤੇ ਦੂਸਰਾ ਮੰਨੂ ਅਰੈਸਟ ਹੋਇਆ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਇਹ ਕਿੰਨਾ ਵੱਡਾ ਪੰਜਾਬ ਦੇ ਵਿੱਚ ਇਹ ਡਰੱਗ ਪੈਡਲਿੰਗ ਚੱਲ ਰਹੀ ਹੈ, ਕਿੱਡਾ ਵੱਡਾ ਬਿਜ਼ਨਸ ਹੈ। 19 ਕਿਲੋ ਹੈਰੋਇਨ, 7 ਪਿਸਟਲ ਤੇ ਇਸ ਤੋਂ ਇਲਾਵਾ 23 ਲੱਖ ਰੁਪਏ ਦੀ ਡਰੱਗ ਮਨੀ ਜਿਹੜੀ ਹੈ ਔਰ ਇੱਕ ਡਰੋਨ ਆ, ਪੈਸੇ ਗਿਣਨ ਵਾਲੀ ਮਸ਼ੀਨਾਂ ਨੇ ਔਰ ਇਸ ਤੋਂ ਇਲਾਵਾ ਗ੍ਰਾਮੀਆਂ ਦੇ ਹਿਸਾਬ ਦੇ ਨਾਲ ਵਿਕ ਕੇ ਜੇ ਕਹਿ ਲਈਏ ਕਿ ਇੱਕ ਮੀਟਰ ਵੀ ਆ, ਤੁਸੀਂ ਦੇਖਦੇ ਹੋ ਵੀ ਡਿਜੀਟਲ ਮੀਟਰ ਸਾਈਡ ਤੇ ਪਿਆ ਆ ਔਰ 50 ਦੇ ਨੋਟ ਆ, 100 ਦੇ ਨੋਟ ਆ। ਇਹ ਉਹ ਮੁੰਡੇ ਨੇ ਪੰਜਾਬ ਦੇ ਜਿਹੜੇ ਚਿੱਟੇ ਦੇ ਆਦੀ ਨੇ ਔਰ ਜਿੱਥੋਂ ਕਿਤੇ 100 ਲੱਭਦਾ, ਕਿਤੋਂ 200 ਲੱਭਦਾ, ਕਿਤੋਂ 300 ਲੱਭਦਾ, ਉਹ ਫੜ ਕੇ ਦੜ ਕੇ ਚਿੱਟੇ ਦੀਆਂ ਗ੍ਰਾਮੀਆਂ ਲੈਂਦੇ ਨੇ। ਸ਼ਾਇਦ ਇਹ ਉਹ ਡਰੱਗ ਮਨੀ ਆ। ਸੋ ਬਹੁਤ ਵੱਡਾ ਕਿੰਗਪਿਨ, ਕਿੰਗਪਿਨ ਤਾਂ ਨਹੀਂ ਕਹਿ ਸਕਦੇ ਕਿ ਬਹੁਤ ਵੱਡੇ ਨਾਮ ਨੇ ਮਨਪ੍ਰੀਤ ਉਰਫ ਮੰਨੂ, ਇਹ ਜਿਹੜੇ ਗ੍ਰਿਫਤਾਰ ਹੋਏ ਨੇ ਔਰ ਮਨਪ੍ਰੀਤ ਸਿੰਘ ਸਮਗਲਰ ਹੈ, ਮੰਨੂ ਇੱਕ ਮੁੰਡਾ ਨਾਲ ਸੇਮ ਹੀ ਨਾਮ ਦੇ ਨੇ। ਹਾਲਾਂਕਿ ਹੁਣ ਬਹੁਤ ਹੀ ਜਾਣਕਾਰੀ ਲਈ ਪੁਲਿਸ ਪ੍ਰੈਸ ਕਾਨਫਰੰਸ ਕਰ ਰਹੀ ਹੈ ਕਿਉਂਕਿ ਬਹੁਤ ਵੱਡੀ ਫੜੋ ਹੈ। ਪੰਜਾਬ ਦੇ ਮੁੰਡਿਆਂ ਨੂੰ ਨਪੁੰਸਕ ਬਣਾ ਦਿੱਤਾ ਨਸ਼ੇ ਨੇ ਔਰ ਇਹ ਨਸ਼ੇ ਦੇ ਲਤ ਦੇ ਵਿੱਚ ਲੱਗੇ ਮੁੰਡੇ ਕਾਹੇ ਜੋਗਰੇ ਨਹੀਂ ਰਹੇ। ਸੋ ਇਹ ਬਹੁਤ ਵੱਡੀ ਖਬਰ ਹੈ, ਬਹੁਤ ਵੱਡੀ ਅਪਡੇਟ ਹੈ ਕਿ ਪੰਜਾਬ ਦੇ ਵਿੱਚ 95 ਕਿਲੋ ਦਾ, ਅੰਮ੍ਰਿਤਸਰ ਬਾਰਡਰ ਦੇ ਕੋਲ 95 ਕਿਲੋ ਦਾ ਇਹ ਚਿੱਟਾ ਫੜਿਆ ਗਿਆ ਆ ਔਰ 7 ਪਿਸਟਲ ਆ, 23 ਲੱਖ ਡਰੱਗ ਮਨੀ ਹੈ ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਡਰੋਨ ਵੀ ਨੇ ਔਰ ਪੈਸੇ ਗਿਣਨ ਵਾਲੀ ਮਸ਼ੀਨ ਵੀ ਆ ਤੇ ਇੱਕ ਮੈਜਰਮੈਂਟ ਕਰਨ ਦੇ ਲਈ ਕੰਡਾ ਵੀ ਹੈ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਪੰਜਾਬ ਦੇ ਵਿੱਚ 12ਵੀਂ ਪਾਸ ਮੁੰਡੇ ਨੇ ਜਿਨ੍ਹਾਂ ਦੋਨਾਂ ਨੂੰ ਕਾਬੂ ਕੀਤਾ, ਇਹਨਾਂ ਤੋਂ ਵੱਡੀਆਂ ਲੀਡਾਂ ਮਿਲਣਗੀਆਂ। ਹਾਲਾਂਕਿ ਕਿਉਂਕਿ ਇੰਟੈਲੀਜੈਂਸ ਨੂੰ ਇਹ ਆਊਟਪੁੱਟ ਮਿਲੀ ਹੈ, ਇਨਪੁਟ ਮਿਲਦੀ ਹੈ ਤੇ ਉਸ ਤੋਂ ਬਾਅਦ ਇਹਦੇ ਤੇ ਕਾਰਵਾਈ ਹੁੰਦੀ ਹੈ। ਕਿਵੇਂ ਕਿਵੇਂ ਹੋਇਆ, ਕਿਸ ਤਰੀਕੇ ਹੋਇਆ, ਇਹ ਹੁਣ ਪਤਾ ਲੱਗੇਗਾ। ਬਸ ਚੰਦ ਕੁ ਮਿੰਟਾਂ ਦੇ ਵਿੱਚ ਪੰਜਾਬ ਪੁਲਿਸ ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦੇ ਵਿੱਚ ਕਰ ਰਹੀ ਹੈ। ਸੋ ਅੰਮ੍ਰਿਤਸਰ ਤੋਂ ਸਿੱਧੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਪਰ ਫਿਲਹਾਲ ਇਹ ਵੱਡੀ ਅਪਡੇਟ ਹੈ।